ਵਾਰੋ ਵਾਰ। ਉਹ ਤੇ ਕਹਿੰਦੇ ਕਦੇ ਕਦੇ ਮੰਨ ਲਓ ਮਹੀਨੇ ਬਾਅਦ, ਤੇਰੇ ਅੰਦਰ ਸਦਾ ਹੀ ਝੂਠ ਹੈ, ਝੂਠੇ ਝੂਠਾ ਮੁਖ ਵਸੈ, ਨਿਤ ਨਿਤ ਹੋਏ ਖੁਆਰ। ਉਹਨੂੰ ਕਹਿਣਾ ਇਹ ਠੀਕ ਨਹੀਂ ਜਿਹੜਾ ਤੂੰ ਗੱਲ ਗੱਲ ਤੇ ਝੂਠ ਬੋਲਦਾ ਹੈ, ਪੈਰ ਪੈਰ ਤੇ ਝੂਠ ਬੋਲਦਾ ਹੈ। ਨਾਲੇ ਜਿਸ ਸਰਕਲ ਦੇ ਵਿੱਚੋਂ ਅਸੀਂ ਪੈਦਾ ਹੁੰਨੇ ਆ ਉਹ ਗਲਤ ਕਿਵੇਂ ਹੋ ਸਕਦਾ ਹੈ? ਕੁਦਰਤ ਦਾ ਸਿਸਟਮ ਹੈ, ਇੱਕ ਸਰਕਲ ਬਣਿਆ, ਜੇ ਉਹ ਸਰਕਲ ਹੈ ਤੇ ਤਾਂ ਹੀ ਅਸੀਂ ਜੰਮੇ ਆ ਨਾ ਸਾਰੇ। ਸਾਡੀਆਂ ਮਾਵਾਂ ਦਾ ਉਹ ਸਰਕਲ ਸੀ ਤੇ ਤਾਂ ਅਸੀਂ ਜੰਮੇ ਸੀ, ਨਹੀਂ ਤੇ ਜੰਮ ਹੀ ਨਹੀਂ ਸੀ ਸਕਦੇ। ਇਹ ਤੇ ਕੁਦਰਤ ਦਾ ਸਿਸਟਮ ਸੀ। ਜਿਉਂ ਜੋਰੂ ਸਿਰਨਾਵਣੀ ਆਵੈ ਵਾਰੋ ਵਾਰ, ਜੂਠੈ ਜੂਠਾ ਮੁਖ ਵਸੈ, ਨਿਤ ਨਿਤ ਹੋਏ ਖੁਆਰ। ਸੁੱਚੇ ਇਹ ਨਾ ਆਖੀਐ ਬਹਿਨ ਜੇ ਪਿੰਡਾ ਧੋਏ। ਸੁੱਚਾ ਉਹ ਨਹੀਂ ਜਿਹੜਾ ਪਿੰਡਾ ਧੋ ਲਿਆ, ਪਿੰਡਾ।